ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਪਿੰਡ ਨਰੰਕੇ ਸਿਆਲ ਸਾਡੇ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਜੁਆਇੰਟ ਸੈਕਟਰੀ ਨਰਿੰਦਰ ਕੌਰ, ਲੇਕਿਨ ਅੱਜ ਕੱਲ੍ਹ ਇਹ ਸੈਕਟਰੀ ਦੇ ਅਹੁਦੇ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਰਹੇ ਆ ਜਾਣ ਬੁੱਝ ਕੇ। ਠੀਕ ਹੈ, ਆਪਦੇ ਪਿੰਡ ਤੌਰ ਤੇ ਕੰਮ ਕਰ ਰਹੀ ਹੈ ਮਨਰੇਗਾ ਮਜ਼ਦੂਰਾਂ ਦਾ। ਅੱਜ ਮਨਰੇਗਾ ਮਜ਼ਦੂਰਾਂ ਦੀ ਸਮੁੱਚੀ ਟੀਮ ਨੂੰ ਲੈ ਕੇ ਆਪਣੇ ਪਿੰਡ ਦੇ ਵਿੱਚ ਪਾਣੀ ਦੇ ਵਿਕਾਸ ਲਈ ਮੀਟਿੰਗ ਦਾ ਜਿਹੜਾ ਉਪਰਾਲਾ ਕਰ ਰਹੇ ਆ, ਪਾਣੀ ਤੋਂ ਦੁਖੀ ਆ। ਮੈਂ ਬੇਨਤੀ ਕਰੂੰਗਾ ਸਾਡੇ ਜੁਆਇੰਟ ਸੈਕਟਰੀ ਨਰਿੰਦਰ ਕੌਰ ਨੂੰ, ਉਹ ਦੋ ਲਾਈਨਾਂ ਪਾਣੀ ਦੇ ਮੁੱਦੇ ਤੇ ਜਾਂ ਕੋਈ ਹੋਰ ਸਮੱਸਿਆ ਦੇ ਮੁੱਦੇ ਤੇ ਗੱਲ ਕਰਨਗੇ। ਉਸ ਤੋਂ ਬਾਅਦ ਜੇ ਕੋਈ ਆਪਣੀ ਗੱਲ ਕਰਨੀ ਚਾਹੁੰਦਾ ਹੈ ਕਰਨਗੇ ਵਿਸਤਾਰ ਰੂਪ ਵਿੱਚ, ਬਾਕੀ ਬਾਅਦ ਦੀ ਗੱਲ ਮੈਂ ਕਰਾਂਗਾ। ਤਾਂ ਸਾਡੇ ਜੁਆਇੰਟ ਸੈਕਟਰੀ ਨਰਿੰਦਰ ਕੌਰ, ਪਿੰਡ ਨਰੰਕੇ ਸਿਆਲ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਨਰਿੰਦਰ ਕੌਰ, ਪਿੰਡ ਨਰੰਕੇ ਸਿਆਲ। ਮੇਰੇ ਪਿੰਡ ਵਿੱਚ ਪਾਣੀ ਦੀ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ। ਕਾਫੀ ਦਿਨ ਤੋਂ ਪਾਣੀ ਨਹੀਂ ਕਿਸੇ ਨੂੰ ਵੀ ਮਿਲ ਰਿਹਾ। ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਮੇਰੇ ਪਿੰਡ 'ਚ ਜਿੰਨੇ ਵੀ ਪਾਣੀ ਦੀ ਦਿੱਕਤ ਆ ਰਹੀ ਹੈ, ਸਭ ਨੂੰ ਪਾਣੀ ਦੀ ਪਾਣੀ ਪਹੁੰਚਾਉਣ ਦੀ ਕਿਰਪਾਲਤਾ ਕੀਤੀ। ਜੈ ਭੀਮ, ਜੈ ਭਾਰਤ।
ਹੋਰ ਕੋਈ ਮੇਰਾ ਵੀਰ ਗੱਲ ਕਰਨੀ ਚਾਹੁੰਦਾ, ਚਾਹੇ ਕੋਈ ਭੈਣ ਗੱਲ ਕਰਨੀ ਚਾਹੁੰਦੀ ਹੈ, ਕਰੂਗਾ ਮੇਰਾ ਵੀਰ ਜ਼ਰੂਰ ਗੱਲ ਕਰੇਗਾ। ਕੋਈ ਹੋਰ ਮੁੱਦਾ? ਕੈਮਰਾਮੈਨ ਵੇਖਿਓ ਤੇ ਪਰਾਂ ਭੱਜ ਗਿਆ। ਥੋੜਾ ਨੇੜੇ ਤਾਂ ਆ ਜਾ, ਅਸੀਂ ਕਿਹੜਾ ਤੇਰੇ ਨਾਲ ਜ਼ਬਰਦਸਤੀ ਕਰਨ ਲੱਗੇ ਆ, ਹੈਨਾ? ਹਾਂਜੀ ਭੈਣ ਜੀ, ਹੋਰ ਕੋਈ ਬੋਲੇਗਾ?
ਬੋਲੋ ਜਿਨ੍ਹਾਂ ਨੂੰ ਪਾਣੀ ਦੀ
ਚਲੋ, ਮੇਰੀ ਧਿਆਨ ਨਾਲ ਗੱਲ ਸੁਣਿਓ ਕਿ ਨਾ ਤਾਂ ਤੁਹਾਡੇ ਪਿੰਡ ਦੀ ਇਕੱਲੇ ਦੀ ਪਾਣੀ ਦੀ ਸਮੱਸਿਆ ਹੈ, ਨਾ ਇਹ ਪਹਿਲੀ ਸਮੱਸਿਆ ਤੇ ਨਾ ਇਹ ਆਖਰੀ ਸਮੱਸਿਆ ਹੈ। ਜਿਹੜੀ ਸਮੱਸਿਆ ਆ ਰਹੀ ਆ, ਇਹ ਬੜੇ ਚਿਰ ਤੋਂ, ਜੁੱਗਾਂ ਤੋਂ ਆ ਰਹੀ ਆ, ਲੇਕਿਨ ਅੱਗੇ ਵੀ ਆਉਂਦੀ ਰਹੂਗੀ। ਪਿੰਡ ਦੇ ਵਿਕਾਸ ਦਾ ਪਾਣੀ, ਚਾਹੇ ਗਲੀਆਂ ਨਾਲੀਆਂ, ਚਾਹੇ ਸਫਾਈ ਦੀ, ਚਾਹੇ ਸਕੂਲ ਦੀ, ਕਬਰਸਤਾਨ ਦੀ, ਧਰਮਸ਼ਾਲਾ ਦੀ ਜ਼ਿੰਮੇਵਾਰੀ ਜਿਹੜੀ ਹੁੰਦੀ ਉਹ ਪੰਚਾਇਤ ਦੀ ਹੁੰਦੀ ਹੈ। ਪੰਚਾਇਤ ਆਪਦੇ ਕੋਟੇ ਚੋਂ ਆਪਣੇ ਮਤਾ ਪਾਸ ਕਰਕੇ ਗ੍ਰਾਂਟ ਪਾਸ ਵੀ ਕਰਵਾ ਸਕਦੀ ਆ, ਉਹਨਾਂ ਕੋਲੇ ਜਿਹੜਾ ਕੋਈ ਪੰਚਾਇਤ ਦੀ ਪੈਲੀ ਦਾ ਠੇਕਾ ਹੁੰਦਾ ਉਹਦੇ ਚੋਂ ਵੀ ਕਰਵਾ ਸਕਦੀ ਆ। ਲੇਕਿਨ ਸਾਡੇ ਭੋਲੇ ਭਾਲੇ ਗਰੀਬ ਪਰਿਵਾਰ ਜਿਹੜੇ ਅਨਪੜ੍ਹਤਾ ਦੇ ਤੇ ਗਰੀਬੀ ਦੇ ਸਤਾਏ ਹੋਏ ਮਜਬੂਰ ਲੋਕ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੈ। ਲੇਕਿਨ ਉਹਨਾਂ ਨੂੰ ਕੀ ਕਿਹਾ ਜਾਂਦਾ? ਲਿਆਓ ਜੀ, ਪਿੰਡ ਦੀ ਪੁਲੀ ਬਣਾਉਣੀ ਆ, ਪਿੰਡ ਵਾਸੀਆਂ ਨੂੰ ਦਿੱਕਤ ਆ, ਲਿਆਓ ਜੀ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਦੇ ਦਿਓ।
ਲਿਆਓ ਜੀ ਗਲੀਆਂ ਦੀ ਸਮੱਸਿਆ, ਲਿਆਓ ਜੀ, ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਦੇ ਦਿਓ। ਇਸੇ ਤਰ੍ਹਾਂ ਹੁਣ ਪਿੰਡਾਂ ਦੀ ਜਿਹੜੀਆਂ ਮੋਟਰਾਂ ਹੁੰਦੀਆਂ ਜਾਂ ਟਰਾਂਸਫਾਰਮ ਹੁੰਦੇ ਨੇ, ਜਦੋਂ ਉਹਨਾਂ ਦੀ ਦਿੱਕਤ ਹੁੰਦੀ ਹੈ ਤੇ ਉਹ ਕਹਿੰਦੇ ਲਿਆਓ ਜੀ ਹੁਣ ਪਾਣੀ ਦੀ ਸਾਰੇ ਪਿੰਡ ਦੀ ਸਮੱਸਿਆ, ਪਰ ਉਹ ਸਾਰਿਆਂ ਦਾ ਸਾਂਝਾ ਮੁੱਦਾ, ਲਿਆਓ ਜੀ ਪੈਸੇ ਜਿਹੜੇ ਹੈਗੇ ਇਕੱਠੇ ਕਰੋ। ਪਰ ਉਹ ਪੈਸੇ ਜਿਹੜੇ ਆ ਇਕੱਠੇ ਕਰਨ ਦੇ ਆਦੀ ਨੇ, ਲੇਕਿਨ ਉਹ ਕਾਨੂੰਨ ਦੇ ਬਰਖਲਾਫ ਆ ਔਰ ਗੈਰ ਕਾਨੂੰਨੀ ਤਰੀਕੇ ਨਾਲ ਪੈਸੇ ਇਕੱਠੇ ਕਰਦਾ, ਕਿਉਂਕਿ ਪੰਚਾਇਤ ਨੂੰ ਹਰ ਇੱਕ ਚੀਜ਼ ਦਾ ਮਤਾ ਪਾਸ ਕਰਕੇ ਫੰਡ ਮਿਲ ਜਾਂਦਾ, ਪਾਣੀ ਦੇ ਵਿਕਾਸ ਦਾ, ਹੋਰ ਕਿਹੜੇ ਵੀ ਵਿਕਾਸ ਕਰਨੇ ਆ ਉਹਨਾਂ ਦਾ। ਲੇਕਿਨ ਮੈਨੂੰ ਪਤਾ ਲੱਗਿਆ ਕਿ ਨਰਿੰਦਰ ਨੂੰ ਜਦੋਂ ਦਾ ਮੈਂ ਦੱਸਿਆ ਕਿ ਆਪਾਂ ਮੋਟਰ ਪਾਣੀ ਦੀ ਚਲਵਾ ਸਕਦੇ ਹਾਂ, ਕੋਈ ਪੈਸਾ ਨਹੀਂ ਦੇਣਾ, ਲੇਕਿਨ ਕਮਲੀ ਨੇ ਗੱਲ ਕੀਤੀ ਹੋਣੀ ਕਿਸੇ ਨੂੰ, ਉਹਨਾਂ ਤੱਕ ਗੱਲ ਪਹੁੰਚ ਗਈ ਆ, ਉਹਨਾਂ ਨੇ ਭਰੋਸੇ 'ਚ ਲੈ ਲਿਆ ਬਈ ਸਾਡੀ ਮੋਟਰ ਜਿਹੜੀ ਆ ਠੀਕ ਹੋ ਜਾਏਗੀ ਤੇ ਸ਼ਾਮ ਤੱਕ ਜਿਹੜੀਆਂ ਟੂਟੀਆਂ ਚੱਲ ਜਾਣਗੀਆਂ।
ਦੋ ਤਿੰਨ ਦਿਨ ਹੀ ਹੋ ਗਏ ਸ਼ਾਮ ਨੂੰ ਕਹਿ ਦਿੰਦੇ ਆ, ਕਹਿ ਦਿੰਦੇ ਆ, ਚਲਾਉਂਦੇ ਨਹੀਂ ਨਾ ਹੈਗੇ।
ਰੋਜ਼ ਹੀ ਕਹਿੰਦੇ ਚੱਲ ਜਾਣੀ, ਚੱਲ ਜਾਣੀ, ਚਲਾਉਂਦਾ ਨਹੀਂ ਨਾ, ਚਲਾਉਂਦੇ ਨਹੀਂ। ਅਸੀਂ ਗੁਰਦੁਆਰੇ ਪਾਣੀ ਲੈਣ ਗਏ ਤੇ ਉਹਨਾਂ ਨੇ ਜੰਦਰੇ ਲਾ ਦਿੱਤੇ ਗੁਰਦੁਆਰੇ ਨੂੰ, ਸਾਨੂੰ ਪਾਣੀ ਨਹੀਂ ਲੈਣ ਦਿੱਤਾ, ਠੀਕ ਹੈ ਨਾ?
ਦੇਖੋ ਕਿੱਡੀ ਵੱਡੀ ਸਮੱਸਿਆ ਕਿ ਗੁਰਦੁਆਰਾ ਤੇ ਇੱਕ ਸਾਂਝਾ ਹੁੰਦਾ ਨਾ, ਗੁਰਦੁਆਰੇ ਵਿੱਚ ਮੱਛੀ ਮੋਟਰ ਲੱਗੀ ਹੋਣੀ, ਮੱਛੀ ਮੋਟਰ ਵੀ ਗੁਰਦੁਆਰੇ ਚੋਂ ਹੱਕ ਨਹੀਂ ਹੈਗਾ ਸਾਨੂੰ ਪਾਣੀ ਭਰਨ ਦਾ।
ਆ ਜਾ, ਆ ਜਾ ਇੱਧਰ। ਹਾਂਜੀ,
ਕਿੱਡੇ ਦੁੱਖ ਦੀ ਗੱਲ ਆ। ਕੀ ਕਹਿੰਦੇ ਸੀ ਕਿ ਗੁਰਦੁਆਰੇ ਦਾ ਪਾਣੀ ਮੱਛੀ ਮੋਟਰ ਚੋਂ ਘੱਟ ਹੋ ਜਾਣਾ ਜੇ ਤੁਸੀਂ ਪਾਣੀ ਭਰਿਆ ਤਾਂ, ਇਵੇਂ ਕਹਿੰਦੇ ਸੀ?
ਉਹਨਾਂ ਜੰਦਰੇ ਲਾ
ਜੰਦਰੇ ਲਾ ਕੇ, ਜੰਦਰਾ ਲੱਗਿਆ ਤੇ ਵੀਡੀਓ ਬਣਵਾਈ ਕਿਸੇ ਨੇ?
ਨਹੀਂ, ਬਣਾਈ ਨਹੀਂ ਗਈ। ਪਹਿਲਾਂ ਅਸੀਂ ਦੋ ਚਾਰ ਗੇੜੇ ਲਿਆਂਦੇ ਪਾਣੀ ਦੇ, ਮਗਰੋਂ ਉਹਨਾਂ ਨੇ ਉਹ ਸ਼ਟਾਕਰ ਚੱਕਤਾ ਵੀ ਇਹਨਾਂ ਤੋਂ ਮੋਟਰ ਨਾ ਚੱਲੇ, ਕੋਈ ਪਿੱਛੇ ਲਾਈਨ ਬੰਦ ਕਰਤੀ ਮੋਟਰ ਚਲਾਉਣ ਵਾਲੀ। ਅਸੀਂ ਫਿਰ ਤੀਜੀ ਗਲੀ ਤੇ ਜਾ ਕੇ ਪਾਣੀ ਭਰਨ ਦਾ ਜਾਂਦੇ।
ਭੈਣ ਜੀ, ਕੀ ਨਾਮ ਹੈ ਤੁਹਾਡਾ? ਮਹਿੰਦਰ ਕੌਰ। ਭੈਣ ਜੀ, ਇਹ ਗਰੰਟੀ ਆ, ਸੋਮਵਾਰ ਐਤਵਾਰ ਛੁੱਟੀ ਵਾਲੇ ਦਿਨ ਜਿਹੜਾ ਹੈ ਆਪਣਾ ਜ਼ੋਰ ਨਹੀਂ ਚੜਨਾ। ਸੋਮਵਾਰ ਨੂੰ ਅਸੀਂ ਚੰਡੀਗੜ੍ਹ ਜਾਣਾ, ਫਿਰ ਵੀ ਮੈਂ ਚੰਡੀਗੜ੍ਹ ਜਾਣਾ, ਮੈਂ ਕਿਸੇ ਦੀ ਜ਼ਿੰਮੇਵਾਰੀ ਲਾ ਦਿਆਂਗਾ। ਇੱਕ ਮੈਟਰ ਬਣਾਵਾਂਗੇ ਆਪਾਂ ਲਿਖਤੀ, ਤੁਸੀਂ ਪਿੰਡ ਵਾਲਿਆਂ ਨੇ ਅੰਗੂਠੇ ਸਾਈਨ ਲਾਉਣੇ ਆ। ਤਾਂ ਅੰਗੂਠੇ ਸਾਈਨ ਲਾਉਣ ਤੋਂ ਬਾਅਦ ਜਦੋਂ ਪੈਰਵਾਈ ਸ਼ੁਰੂ ਹੋ ਗਈ, ਕਾਰਵਾਈ ਸ਼ੁਰੂ ਹੋ ਗਈ, ਤਾਂ ਐਟੋਮੈਟਿਕ ਤੁਹਾਨੂੰ ਪਾਣੀ ਪੀਣ ਦਾ ਰਾਈਟ ਵੀ ਮਿਲੇਗਾ ਤੇ ਟੂਟੀਆਂ ਵੀ ਚੱਲਣਗੀਆਂ ਤੇ ਮੋਟਰ ਵੀ ਚੱਲੇਗੀ। ਹੋਰ ਕਿੰਨੇ ਕੋਈ ਗੱਲ ਕਰਨੀ ਹੈ ਇਸ ਮੁੱਦੇ ਤੇ? ਹਾਂਜੀ, ਕਰ ਜੋ, ਕੋਈ ਗੁੱਸੇ ਚ ਆ ਕੇ ਕਰ ਜੋ, ਕਿਸੇ ਨੂੰ ਗੁੱਸਾ ਹੀ ਨਹੀਂ ਆਉਂਦਾ।
ਠੀਕ ਹੈ ਜੀ,
ਹਾਂ।
ਡੇਢ ਸਾਲ।
ਨਹੀਂ
ਵੀ ਔਖੀ ਫਿਰ ਤਾਂ ਨਹੀਂ ਚੜਿਆ ਜਾਂਦਾ।
ਪਾਣੀ ਦਾ ਹੀ ਹੈ ਵੀ ਪਾਣੀ ਦਾ ਹੀ ਔਖਾ ਹੈ ਆਪਾਂ ਨੂੰ, ਹੋਰ ਤਾਂ ਕੀ ਹੈ।
ਪਾਣੀ ਦਾ ਹੀ ਔਖਾ।
ਕੌਰ, ਮੈਨੂੰ ਤੇਰੇ ਤੇ ਮਾਣ ਆ, ਤੇਰੇ ਅੰਦਰ ਗੱਲ ਬੋਲ ਰਹੀ ਹੈ ਲੇਕਿਨ ਜ਼ਬਾਨ ਤੋਂ ਬਾਹਰ ਨਹੀਂ ਆ ਰਹੀ। ਉਹ ਵੀ ਮੈਨੂੰ ਉਮੀਦ ਆ ਕਿ ਤੁਸੀਂ ਕਰੋਗੇ। ਪਰਮਜੀਤ ਜੀ, ਆਪਣਾ ਨਾਮ ਬੋਲ ਕੇ ਬੋਲੋ, ਕਿਹੜੀ ਕਿਹੜੀ ਸਮੱਸਿਆ ਹੈ?
ਹਾਂਜੀ, ਪਿੰਡ ਦੀ ਸਫਾਈ ਹੋਣੀ ਚਾਹੀਦੀ ਹੈ। ਉੱਤੋਂ ਚੱਲੀ ਦਾ ਗੰਦ ਹੀ ਨਿਰਾ, ਉਹ ਤੋਂ ਗ- ਨਲੀਆਂ ਜਿਹੜੀਆਂ ਨਾਲੀਆਂ ਗਾ- ਗਲੀਆਂ ਸਭ ਗੰਦ ਵੱਜਾ ਪਿਆ ਫਿਰਨੀ ਤੇ ਸਭ। ਇਹ ਸਫਾਈ ਹੋਣੀ ਚਾਹੀਦੀ ਹੈ ਨਾਲੀਆਂ ਦੀ।
ਸਕੂਲ ਦੀ ਕੀ ਸਮੱਸਿਆ?
ਸਕੂਲ ਦੀ ਇਹ ਤੇ ਬਣਦੇ ਪਏ ਹੈਗੇ, ਉਹ ਤਾਂ ਸਕੂਲ ਦੇ ਬਾ- ਵੇਖਿਆ ਹੀ ਆ ਗਰਾਊਂਡ, ਸਭ ਵੇਂਹਦੇ ਆ ਤੇ ਕੋਈ ਬੋਲਦਾ ਹੀ ਨਹੀਂ ਹੈਗਾ।
ਨਹੀਂ, ਵਿੱਚ ਹੈ ਕੀ ਸਕੂਲ ਦੇ ਸਫਾਈ ਆ ਜਾਂ ਨਹੀਂ?
ਨਹੀਂ, ਸਕੂਲ 'ਚ ਵੀ ਅਜੇ ਸਫਾਈ ਕੋਈ ਨਹੀਂ, ਗਰਾਊਂਡ ਬਣਨਾ ਅਜੇ ਉਹ ਵੀ ਨਹੀਂ ਬਣਿਆ ਹੈਗਾ। ਉਧਰ ਬੂਟੇ ਲੱਗੇ ਹੋਏ ਆ ਤੇ ਪਰ ਸਾਨੂੰ ਇਹ ਆ ਵੀ ਸਾਰੀ ਨਾਲੀਆਂ ਗਲੀਆਂ ਜਾ ਕੇ ਉੱਪਰ ਦੇਖ ਲਓ ਤੇ ਸਭ ਗੰਦ ਵੱਜਾ ਪਿਆ। ਇਹ ਬਿਮਾਰੀ ਦਾ ਘਰ ਹੀ ਆ, ਘਰਾਂ ਦੇ ਵਿੱਚ ਪਾਣੀ ਜਾ ਰਿਹਾ।
ਘਰਾਂ ਦੇ ਵਿੱਚ ਪਾਣੀ।
ਹਾਂ, ਆ ਹਿੰਮਤ ਕੀਤੀ ਆ ਬੋਲਣ ਦੀ। ਆਪਾਂ ਸੋਸ਼ਲ ਮੀਡੀਆ 'ਚ ਜਾ ਕੇ ਬੋਲ ਰਹੇ ਆ। ਇਹ ਕਿਤੇ ਨਾ ਕਿਤੇ ਦਰਬਾਰੇ ਸਰਕਾਰੀ ਜਿਹੜੀ ਤੁਹਾਡੀ ਆਵਾਜ਼ ਜਾਣੀ ਆ, ਇਹ ਬੋਲਦੇ ਰਹਿਣਾ। ਪਹਿਲੋਂ ਤਾਂ ਵੱਡੀ ਸਮੱਸਿਆ ਆਪਣੀ ਪਾਣੀ ਦੀ ਹੈ, ਹੈ ਨਾ? ਬੜਾ ਦੁੱਖ ਹੋਇਆ ਕਿ ਮੇਰੀ ਭੈਣ ਜੀ ਨੇ ਦੱਸਿਆ ਕਿ ਸਕੂਲ ਦੇ ਅੱਜ ਗੁਰਦੁਆਰੇ ਦੇ ਵਿੱਚ, ਇੱਕ ਗੁਰਦੁਆਰਾ ਸਾਂਝਾ ਹੁੰਦਾ ਸਾਰਿਆਂ ਦਾ ਗੁਰੂ ਘਰ ਹੈ ਨਾ, ਤਾਂ ਗੁਰਦੁਆਰੇ ਚੋਂ ਗ੍ਰੰਥੀ ਤੁਹਾਨੂੰ ਇਹ ਵੀ ਦੱਸਦਾ ਹੈ, ਨਾਨਕ ਨਾਮ ਚੜ੍ਹਦੀ ਕਲਾ
ਤੇਰੇ ਭਾਣੇ ਸਰਬੱਤ ਦਾ ਭਲਾ।
ਤੇ ਪਾਣੀ ਪੀਣ ਬਾਰੇ ਕਿੱਧਰ ਭਲਾ ਗਿਆ ਬਾਈ?
ਹਾਂਜੀ, ਸਾਰੇ ਪਿੰਡ ਦੀ ਗੱਲ ਗੱਲ ਹੁੰਦੀ, ਉਹੀ ਤੇ ਗੱਲ ਆ ਵੀ ਪਾਣੀ ਤੋਂ ਅੱਗੇ ਭਰ ਨਹੀਂ ਚਲੀ।
ਸਾਰੇ ਪਿੰਡ ਦੀ ਹੁੰਦੀ, ਜਿਹਨੂੰ ਦੁੱਖ ਆ ਆਪਦਾ ਦੱਸੋ, ਧੀਆਂ ਪੁੱਤਾਂ ਵੱਲੋਂ ਦੁੱਖ ਆ, ਇੰਨਾ ਕੁਝ ਪਿੰਡ ਦੇ ਵਿੱਚ ਹੋਣ ਡਿਆ ਏ, ਐਡੀ ਵੱਡੀ ਗੱਲ ਇੱਥੇ ਕਿੱਥੇ ਜਾਣੀ ਆ? ਸਾਰਾ ਜਿਹੜੇ ਦੁਖੀ ਉਹ ਬੋਲਣ, ਹਨਾ ਵੀ।
ਹਾਂ, ਮੇਰੀ ਭੈਣ ਰਾਜ ਕੁਝ ਗੱਲ ਕਰਨੀ ਚਾਹੁੰਦੀ ਆ ਪਰ ਹਿੰਮਤ ਨਹੀਂ ਪੈਂਦੀ। ਪਿੱਛੇ ਚ ਬੀਬੀ ਨੇ ਬਾਹਾਂ ਜ਼ੋਰ ਨਾਲ ਖਿੱਚ ਕੇ ਕਿਹਾ, ਕਰ ਦੇ ਤੂੰ ਕੁਝ, ਕੋਈ ਗੱਲ ਨਹੀਂ। ਮੈਨੂੰ ਉਮੀਦ ਹੈ ਕਿ ਉਹ ਪੂਰੀ ਗੱਲ ਕਰੇਗਾ।
ਮੇਰੇ ਸਾਹਮਣੇ।
ਠੀਕ ਆ।
ਮੇਰੇ ਬੱਚਿਆਂ ਨੂੰ ਨਸ਼ਿਆਂ ਤੋਂ, ਇਸ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ। ਮੇਰੇ ਦੋਵੇਂ ਬੱਚੇ ਨਸ਼ਾ ਕਰਦੇ ਆ ਤੇ ਔਰ ਮੈਂ ਦਿਹਾੜੀ ਦੱਪਾ ਕਰਕੇ ਖਾ ਰਹੀ। ਮੇਰਾ ਤਾਂ ਬੰਦਾ ਵੀ ਦਾਰੂ ਪੀ ਰਿਹਾ। ਜਗ੍ਹਾ ਵੀ ਬਣਨੀ ਚਾਹੀਦੀ, ਸਰਕਾਰ ਕੁਛ ਖਾਸ ਮੇਰਾ ਹੱਕ ਕੱਢੇ।
ਬਹੁਤ ਵਧੀਆ ਜੀ। ਅੱਜ ਇੱਕ ਕੁੜੀ ਨੇ ਮੁੱਤਕੀ ਤੋਂ ਬੋਲਿਆ ਸੀਗਾ ਕਿ ਅਸੀਂ ਨਸ਼ੇ ਤੋਂ ਬਹੁਤ ਤੰਗ ਆ, ਨਸ਼ੇ ਦੇ ਅਸੀਂ ਸ਼ਿਕਾਇਤ ਕੀਤੀ ਨਸ਼ਾ ਵੇਚਣ ਵਾਲੇ ਚਿੱਟਾ ਨੂੰ। ਪੁਲਿਸ ਜਦੋਂ ਮੰਗਾਈ ਤੇ ਪੁਲਿਸ ਨੇ ਜਾ ਕੇ ਮੋਟਰਸਾਈਕਲ ਤੇ, ਦੋ ਮੋਟਰਸਾਈਕਲਾਂ ਤੇ ਬੰਦੇ ਬਿਠਾਏ ਤੇ ਥੋੜੀ ਜਿਹੀ ਅੱਗੇ ਜਾ ਕੇ ਉਹਨਾਂ ਨੂੰ ਛੱਡ ਦਿੱਤਾ।
ਕੱਲੀ ਸਾਡੀ ਭੈਣ ਹੀ ਨਹੀਂ ਦੁਖੀ, ਚਾਲੀ ਪਰਸੈਂਟ ਲੋਕ ਚਾਲੀ ਪਰਸੈਂਟ ਲੋਕ ਨਸ਼ੇ ਤੋਂ ਦੁਖੀ ਹੈ। ਸਰਕਾਰਾਂ ਰਲ ਕੇ ਨਸ਼ਾ ਵਿਕਾਉਂਦੀਆਂ ਨੇ, ਸਰਕਾਰਾਂ ਤੇ ਪੁਲਿਸ ਨਾਲ ਮਿਲੀ ਭੁਗਤ ਦੇ ਨਾਲ ਨਸ਼ਾ ਵਿਕ ਰਿਹਾ। ਨਸ਼ਾ ਵੇਚਣ ਵਾਲੇ ਤੇ ਦਰਖਾਸਤ ਦੇ ਦਿਓ, ਉਹਨੂੰ ਨਹੀਂ ਫੜਨ ਆਉਣਗੇ। ਜਿਹੜਾ ਬੰਦਾ ਦਰਖਾਸਤ ਦਊਗਾ, ਉਹਨੂੰ ਜ਼ਰੂਰ ਫੜਨ ਆਉਣਗੇ। ਤੂੰ ਸਬੂਤ ਦੇ ਨਹੀਂ, ਸਬੂਤ ਦੇ ਸਾਨੂੰ ਕਿੱਥੇ ਆ? ਤਾਂ ਸਬੂਤ ਇਹ ਬੜੀ ਵੱਡੀ ਗੱਲ ਆ। ਅਸੀਂ ਕਈਆਂ ਪਿੰਡਾਂ 'ਚ ਨਸ਼ੇ ਨਾਲ ਜਿਹਦੀ ਮੌਤ ਹੁੰਦੀ ਆ, ਉਹਨੂੰ ਜਦੋਂ ਨਸ਼ੇ ਨਾਲ ਮੌਤ ਹੋ ਗਈ, ਉਹਦੇ ਵਾਰਸ ਜਦੋਂ ਥਾਣੇ 'ਚ ਜਾ ਕੇ ਬਿਆਨ ਲਿਖਾਉਂਦੇ ਆ ਨਾ ਵੀ ਸਾਡਾ ਮੁੰਡਾ ਨਸ਼ੇ ਕਰਦਾ ਸੀਗਾ ਤੇ ਨਸ਼ੇ ਨਾਲ ਅਸੀਂ ਦਰਖਾਸਤਾਂ ਵੀ ਦਿੱਤੀਆਂ, ਪਰ ਨਸ਼ੇ ਨਾਲ ਮੌਤ ਹੋਈ। ਲੇਕਿਨ ਜਦੋਂ ਪੋਸਟਮਾਰਟਮ ਕਰਨਾ ਨਾ, ਜਦੋਂ ਪੋਸਟਮਾਰਟਮ ਕਰਨਾ, ਪੁਲਿਸ ਉਹਨਾਂ ਨੂੰ ਕਹਿੰਦੀ ਨਸ਼ਾ ਨਾ ਲਿਖਾਓ, ਨਸ਼ਾ ਨਾ ਲਿਖਾਓ। ਆ ਪਿੱਛੇ ਆ ਪੀਰਾਂ ਵਾਲੇ ਤੋਂ ਸਾਡਾ ਕੁਲਦੀਪ ਸੀ, ਉਹਦਾ ਭਰਾ ਪੂਰਾ ਹੋ ਗਿਆ ਭੱਠੇ ਤੇ, ਤੇ ਉਹਦੇ ਬਿਆਨਾਂ ਦੇ ਵਿੱਚ ਮੈਂ ਪੋਸਟਮਾਰਟਮ ਦੇ ਵਿੱਚ ਮੈਂ ਬੈਠਾ। ਜਦੋਂ ਬਿਆਨਾਂ 'ਚ ਬਣਾਉਣ ਲੱਗੇ ਤੇ ਉਹ ਉਹਦੇ ਵਾਰਸਾਂ ਤੋਂ ਕੀ ਕਹੀ ਜਾਣ, ਉਹ ਕਹੀ ਜਾਣ ਕਿ ਲਿਖੋ ਘਰ ਵਾਲੀ ਆਪਦੇ ਪੇਕੇ ਗਈ, ਉਹ ਟੈਨਸ਼ਨ ਵਿੱਚ ਜਾ ਕੇ ਉਹਦੀ ਮੌਤ ਹੋ ਗਈ। ਮੈਂ ਕਿਹਾ ਹਾਂ ਠੀਕ ਹੈ, ਫਸਾਓ ਘਰ ਵਾਲੀ ਨੂੰ, ਫਸਾਓ ਵੀ ਘਰ ਵਾਲੀ ਦੀ ਲਾਪਰਵਾਹੀ ਦੇ ਨਾਲ ਘਰ ਛੱਡ ਕੇ ਦੁਖੀ ਹੋ ਕੇ ਮੌਤ ਹੋ ਗਈ, ਉਹ ਤਾਂ ਵਿਚਾਰੀ ਲੱਭ ਜੂਗੀ। ਲੇਕਿਨ ਨਸ਼ੇ ਦੀ ਨਹੀਂ ਗੱਲ ਕਰਦੇ। ਉਹਦਾ ਕਾਰਨ ਪਤਾ ਕੀ ਆ? ਉਹਦਾ ਕਾਰਨ ਇਹ ਆ ਕਿ ਪੁਲਿਸ ਨੂੰ ਰੋਕਿਆ ਜਾਂਦਾ ਹੈ ਕਿ ਨਸ਼ਿਆਂ ਬਾਰੇ ਕਿਤੇ ਨੈੱਟ ਤੇ ਕੋਈ ਸਟੇਟਮੈਂਟ ਤੁਸੀਂ ਨਹੀਂ ਦੇਣੀ, ਕਿੰਨੇ ਬੰਦਿਆਂ ਦੀ ਮੌਤ ਹੋ ਗਈ, ਕੱਲ੍ਹ ਨੂੰ ਜਵਾਬ ਤਲਬੀ ਪੁਲਿਸ ਦੀ ਹੋਏਗੀ। ਨਸ਼ਿਆਂ ਦੀ ਗੱਲ ਕਰਾਂਗੇ ਆਪਾਂ, ਪਰ ਤੁਸੀਂ ਨਰੇਗਾ 'ਚ ਅਜੇ ਕਾਮਯਾਬ ਨਹੀਂ ਹੋਏ, ਉਹਦਾ ਕਾਰਨ ਕੀ ਆ? ਆ ਸਾਡੇ ਨਲਾ ਭੈਣ ਜੀ ਇੱਧਰ ਆਓ, ਤੁਹਾਡੇ ਤੋਂ ਕੁਝ ਸੁਣਨਾ ਮੈਂ। ਤੂੰ ਕੋਈ ਗੱਲ ਲੈ ਕੇ ਆਈ ਸੀਗੀ, ਤੈਨੂੰ ਅਜੇ ਮੌਕਾ ਨਹੀਂ ਮਿਲਿਆ, ਮਿਲੇਗਾ। ਆ ਜਾ, ਆ ਜਾ, ਮੈਨੂੰ ਪਤਾ ਲੱਗ
ਜਾ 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 ਜਾ।
ਆ ਜਾ। ਐਨ ਧਿਆਨ ਦਿਓ। ਪੁਲਿਸ ਨੂੰ ਸਮਝਾਇਆ ਗਿਆ, ਸਰਕਾਰ ਨੂੰ, ਵੀ ਜੇ ਤੁਸੀਂ ਕਾਗਜ਼ਾਂ 'ਚ ਕਿਤੇ ਵੀ ਲਿਖਿਆ ਨਾ ਬੰਦੇ ਦੀ ਮੌਤ ਨਸ਼ੇ ਨਾਲ ਹੋਈ ਆ, ਤੇ ਉਹਦੀ ਜਵਾਬ ਤਲਬੀ ਹੋਏਗੀ। ਪੁਲਿਸ ਮਿਲੀ ਹੋਈ, ਪਰ ਨਸ਼ਾ ਛੁੱਟਣਾ ਤੁਹਾਡੀ ਜਿੱਦਣ ਏਕਤਾ ਮਜ਼ਬੂਤ ਹੋਵੇ। ਵਿੱਚੇ ਪੁਲਿਸ ਨੂੰ ਭੰਨਣਾ ਪੈਣਾ ਤੇ ਵਿੱਚੇ ਨਸ਼ੇ ਵੇਚਣ ਵਾਲਿਆਂ ਨੂੰ ਭੰਨਣਾ ਪੈਣਾ, ਭੰਨਣਾ ਪਏਗਾ ਭਾਈ। ਦੁਖੀ ਆ, ਜਾਣ ਬੁੱਝ ਕੇ ਨਸ਼ਾ ਛੱਡਿਆ ਹੋਇਆ, ਸਰਕਾਰਾਂ ਨੇ ਛੱਡਿਆ ਹੋਇਆ। ਉਹਦਾ ਕਾਰਨ ਕੀ ਆ? ਇਹ ਲੋਕ ਦਾਅਵਾ ਕਰਦੇ ਨੇ ਐਸਸੀ ਵੋਟ ਜ਼ਿਆਦੀ ਆ। ਅੱਜ ਦਾਅਵਾ ਕਰਦੇ ਆ, ਬੋਲਦੇ ਨੇ, ਜਦੋਂ ਬੋਲਣਗੇ ਸਾਡੇ ਨਾਲ ਅੜਨਗੇ, ਇਲੈਕਸ਼ਨਾਂ 'ਚ ਖੜਨਗੇ। ਸਾਡੀ ਤਾਂ ਜਨਸੰਖਿਆ ਹੀ ਘਟ ਗਈ। ਪ੍ਰਾਪਰਟੀ ਤੋਂ ਡਰਦੇ ਕਹਿੰਦੇ ਜੀ ਬੱਚੇ ਦੋ ਲੈਣੇ ਆ, ਹੈਨਾ, ਬਾਅਦ ਚ ਪ੍ਰਾਪਰਟੀ ਘਟ ਜਾਂਦੀ ਹੈ। ਹੁਣ ਦੋ ਬੱਚਿਆਂ 'ਚ ਕੋਠੀ ਹੁੰਦੀ ਦੋ ਕਿੱਲਿਆਂ 'ਚ ਇੱਕ, ਹੈਨਾ, ਔਰ ਬੱਚੇ ਦੋਵੇਂ ਜਿਹੜੇ ਹੁੰਦੇ ਉਹ ਵਿਦੇਸ਼ਾਂ 'ਚ ਗਏ ਹੁੰਦੇ ਨੇ। ਵਿਦੇਸ਼ਾਂ 'ਚ ਵੀ ਤਾਂ ਗਏ ਆ, ਆਪਾਂ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੂੰ ਸੂਚਿਤ ਕਰਦੇ ਆ, ਜੇਕਰ ਸਾਡੇ ਨਾਲ ਵਿਰੋਧ ਕੀਤਾ ਨਾ ਵੀ ਇਹ ਲੋਕ ਵੱਧ ਨਾ ਜਾਣ, ਦਿਹਾੜੀ ਇਹਨਾਂ ਨੂੰ ਜਿਹੜੀ ਆ ਘੱਟ ਦਈਏ, ਇਹਨਾਂ ਨੂੰ ਕੰਮ ਨਾ ਦਈਏ, ਭਈਆਂ ਨੂੰ ਕੰਮ ਦੇ ਦਈਏ, ਮਸ਼ੀਨ ਨੂੰ ਕੰਮ ਦੇ ਦਈਏ। ਤੇ ਇਹ ਸਾਡੇ ਲੋਕਾਂ ਦੀ ਬਦਦੁਆ ਲੱਗੀ ਆ ਕਿ ਤੁਸੀਂ ਜੇ ਪੰਜਾਬ ਜਿਹੜਾ ਹੈਗਾ ਉਹ ਕਮਜ਼ੋਰ ਹੋ ਗਿਆ, ਪੰਜਾਬ ਕੰਗਾਲ ਹੋ ਚੱਲਿਆ, ਤੇ ਫਿਰ ਪੰਜਾਬ ਦਾ ਧੱਕਾ ਲੱਗਾ, ਤੁਹਾਡੇ ਬੱਚੇ ਵੀ ਉੱਧਰ ਬਾਹਰ ਜਾ ਕੇ ਉੱਥੇ ਸਫਾਈ ਕਰਦੇ ਨੇ, ਰੂੜੀਆਂ ਚੱਕਦੇ ਨੇ, ਲੈਟਰਿੰਗ ਸਾਫ਼ ਕਰਦੇ ਨੇ, ਗੋਰਿਆਂ ਦੀਆਂ ਰੋਟੀਆਂ ਪਕਾਉਂਦੇ ਨੇ। ਉਹੋ ਹੀ ਗੋਰੇ ਆ ਨਾ ਜਿਨ੍ਹਾਂ ਨੂੰ ਕਹਿੰਦੇ ਸੀ ਅਸੀਂ ਇਹਨਾਂ ਨੂੰ ਭਾਰਤ ਚੋਂ ਬਾਹਰ ਕੱਢਿਆ, ਗੋਰੇ ਮਾੜੇ ਨੇ। ਉਹਨਾਂ ਨੂੰ ਮਾੜਿਆਂ ਦੇ ਅੱਜ ਜਾ ਕੇ ਥੱਲੇ ਕਦਮਾਂ ਦੇ ਵਿੱਚ ਜਦੋਂ ਉਹ ਕੰਮ ਕਰਦੇ ਨੇ, ਅੱਜ ਕਿੰਨਾ ਕੁ ਚੰਗਾ ਲੱਗਦਾ ਹੋਊਗਾ। ਇਹ ਸਾਡੇ ਲੋਕਾਂ ਦੀਆਂ ਬਦਦੁਆਵਾਂ ਲੱਗੀਆਂ। ਸੱਚ ਹੈ ਬਈ, ਹੈ ਨਾ? ਆਓ ਇਸ ਲਈ ਏਕਤਾ ਬਣਾ ਕੇ ਆਪਾਂ ਜਿਹੜੀ ਹੈਗੀ ਲੜਾਈ ਲੜਨੀ ਆ। ਇਹ ਕਮਜ਼ੋਰੀ ਸਾਡੇ 'ਚ ਕਿੱਥੇ ਆ, ਮੈਂ ਦੱਸਦਾ। ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਲੇਕਿਨ ਇੱਕ ਧਾਰਨਾ ਹੈ, ਉਹ ਮੈਂ ਦੱਸਣੀ ਆ। ਮੈਂ ਸਤਿਕਾਰ ਕਰਦਾ ਹੱਥ ਜੋੜ ਕੇ। ਬਹੁਤ ਲੋਕ ਮਹੀਨੇ 'ਚ ਚਾਰ ਐਤਵਾਰ ਆਉਂਦੇ ਆ, ਹਰ ਐਤਵਾਰ ਕਈ ਸਤਸੰਗ ਸਤਸੰਗ ਸੁਣਨ ਜਾਂਦੇ ਆ, ਕਈ ਲੋਕ ਬੰਦਗੀ ਤੇ ਜਾਂਦੇ ਜਾਂਦੇ ਆ, ਹੈ ਨਾ? ਐਤਵਾਰ ਆਉਂਦੇ ਆ, ਨਾਲੇ ਆਪਣਾ ਟਾਈਮ ਖਰਾਬ ਕਰਦੇ ਆ, ਨਾਲੇ ਦਾਨ ਦਕਸ਼ਨਾ ਵੀ ਕਰਦੇ ਆ, ਕਰਦੇ ਆ, ਹੈ ਨਾ? ਆਸ ਉਮੀਦ ਲੈ ਕੇ ਜਾਂਦੇ ਆ, ਪਰ ਉਹ ਪੂਰੀ ਨਹੀਂ ਹੁੰਦੀ। ਅੱਛਾ ਭੈਣ ਜੀ, ਤੁਸੀਂ ਵੀ ਕਿਤੇ ਬੰਦਗੀ ਤੇ ਜਾਂਦੇ ਹੋ, ਸਤਸੰਗ ਸੁਣਨ ਜਾਂਦੇ ਹੋ? ਜਦੋਂ ਸਤਸੰਗ ਸੁਣ ਕੇ ਆਉਂਦੇ ਹੋ, ਕਿ ਆਉਂਦਿਆਂ ਨੂੰ ਬੱਚੇ ਨਸ਼ੇ ਤੋਂ ਛੁਟਕਾਰਾ ਹੋਇਆ ਹੁੰਦਾ ਕਿਸੇ? ਨਹੀਂ। ਤੇਰੇ ਖਾਤੇ 'ਚ ਪੈਸੇ ਆਏ ਹੁੰਦੇ? ਨਹੀਂ। ਕੋਈ ਮਕਾਨ ਬਣਿਆ ਹੁੰਦਾ? ਨਾ ਤਾਂ ਮਕਾਨ ਬਣਿਆ, ਨਾ ਖਾਤੇ 'ਚ ਪੈਸੇ ਆਏ, ਨਾ ਨਸ਼ਿਆਂ ਤੋਂ ਮੁੰਡੇ ਰਹਿਤ ਹੋਏ, ਤੇ ਨਾ ਹੀ ਇਹਨਾਂ ਦੀ ਦਵਾਈ ਜਿਹੜੀ ਹੈਗੀ ਛੁੱਟਦੀ ਨਹੀਂ ਨਾ ਛੁੱਟਦੀ, ਹੈ ਨਾ?
ਨਾ ਨਾ ਨਾ।
ਉਵੇਂ ਰਹਿੰਦੀ। ਤਾਂ ਫਿਰ ਹਫਤੇ 'ਚ ਚਾਰ, ਹਫਤੇ ਚੋਂ ਅੱਠਾਂ ਦਿਨਾਂ ਬਾਅਦ ਐਤਵਾਰ ਆਉਂਦਾ ਤੇ ਮਹੀਨੇ 'ਚ ਚਾਰ ਵਾਰ ਤੁਸੀਂ ਗਏ, ਤੇ ਕਦੀ ਆਪਦੇ ਹੱਕਾਂ ਲਈ ਇਕੱਠੇ ਹੋਏ? ਆਪਦੇ ਹੱਕਾਂ ਲਈ ਕਦੇ ਇਕੱਠੇ ਹੋਏ? ਬਾਬਾ ਸਾਹਿਬ ਦੀ ਬਦੌਲਤ ਤੁਹਾਡੇ ਹੱਕ ਬਹੁਤ ਨੇ, ਸੰਵਿਧਾਨਕ ਹੱਕ ਨੇ, ਅਸੀਂ ਭੀਖ ਨਹੀਂ ਮੰਗਦੇ। ਰਾਸ਼ਨ ਤੁਹਾਡਾ ਹੱਕ ਆ, ਸਗਨ ਸਕੀਮ ਤੁਹਾਡੀ ਹੱਕ ਆ, ਪੈਨਸ਼ਨ ਤੁਹਾਡੀ ਹੱਕ ਆ, ਸਕਾਲਰਸ਼ਿਪ ਵਜ਼ੀਫੇ ਬੱਚਿਆਂ ਦੇ ਹੱਕ ਆ, ਸਕਾਲਰਸ਼ਿਪ ਵਜ਼ੀਫੇ ਬੱਚਿਆਂ ਦਾ ਹੱਕ ਆ, ਮੈਡੀਕਲ ਸਹੂਲਤਾਂ ਤੁਹਾਡੇ ਹੱਕ ਆ, ਹਨਾ? ਹੱਕ ਹੈ ਨਾ? ਕਦੀ ਇਹਦੇ ਲਈ ਇਕੱਠੇ ਹੋਏ ਨਹੀਂ? ਹੋਰ ਤਾਂ ਛੱਡੋ, ਸਾਡਾ ਸੈਕਟਰੀ ਨਰਿੰਦਰ ਕੌਰ ਹੀ ਡਰਾਮੇ ਕਰਨ ਲੱਗ ਪਿਆ। ਉਹ ਪ੍ਰਧਾਨ ਜੀ ਬੜੇ ਪਰੇਸ਼ਾਨ ਹੋਏ ਪਏ ਆ, ਐਤਕੀ ਨਹੀਂ ਆਇਆ ਰੌਲਾ ਮੇਰੇ ਤੋਂ। ਬੰਗਾ ਸਿੰਘ ਉੱਥੇ ਦਰੀਆਂ ਵਿਛਾ ਕੇ ਆਇਆ ਬੈਠਾ ਹੁੰਦਾ, ਚਾਰ ਕੁ ਬੰਦੇ ਲੈ ਕੇ, ਜਿਵੇਂ ਸਾਧੂ ਪੁੱਛਾਂ ਕਰਨ ਵਾਲਾ, ਹੈਨਾ? ਭੈਣ ਜੀ, ਆਪਣਾ ਸੂਟ ਮੈਚ ਕਰ। ਨਰਿੰਦਰ ਕਿਉਂ ਕਹਿੰਦੀ ਸੀ? ਨਰਿੰਦਰ, ਮੇਰੀ ਭੈਣ ਨੇ ਸੂਟ ਵਧੀਆ ਬਣਾਇਆ, ਉਹਨੇ ਤੈਨੂੰ ਦੱਸਿਆ ਸੀ ਮੇਰਾ ਸੂਟ ਬਹੁਤ ਸੋਹਣਾ ਹੈ, ਪਰ ਤੂੰ ਕਿਹਾ ਕਿ ਪ੍ਰਧਾਨ ਜੀ ਦੇ ਪੱਗ ਦੇ ਨਾਲ ਮੈਚ ਕਰਨਾ। ਠੀਕ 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 ਠੀਕ।
ਨਿਕੰਮੇ ਬੰਦੇ, ਥੋੜਾ ਜਿਹਾ ਰੰਗ ਦਾ ਫਰਕ ਹੁੰਦਾ ਤੇ ਮੈਂ ਕਹਿ ਦਿੰਦਾ ਠੀਕ ਹੈ, ਹੈ ਨਾ? ਤਾਂ ਮੇਰੀ ਬੇਨਤੀ ਹੈ, ਇਹ ਗੱਲ ਨੂੰ ਗੰਭੀਰਤਾ ਨਾਲ ਸੁਣੋ। ਹੱਕਾਂ ਲਈ ਇੱਕ ਦਿਨ ਆਪਣੇ ਜ਼ਿੰਮੇਵਾਰ ਬਣੋ। ਜ਼ਿੰਮੇਵਾਰ ਕਾਹਦੇ ਜ਼ਿੰਮੇਵਾਰ? ਹੱਕਾਂ ਦੇ। ਹੱਥ ਜੋੜ ਕੇ ਬੇਨਤੀ ਹੈ, ਸਾਥ ਦੇ ਦਿਓ। ਵੀਹ ਸਾਲ ਹੋ ਗਿਆ, ਪੰਜ ਸੱਤ ਦਸ ਸਾਲ ਹੋਰ ਮੇਰੀ ਉਮਰ ਹੈਗੀ ਆ, ਮੇਰੇ ਤੋਂ ਬਾਅਦ ਤਾਂ ਫਿਰ ਉੱਥੇ ਹੀ ਕੰਮ ਚਲਾ ਜਾਣਾ ਹੈ। ਜਦੋਂ ਬਾਬਾ ਨਾਨਕ ਜੀ ਆਉਂਦਾ ਸੀ ਨਾ ਸਾਡੇ ਗਰੀਬਾਂ ਦੇ ਵਿਹੜੇ 'ਚ, ਉਹਨੂੰ ਵੀ ਕੋਈ ਨਹੀਂ ਪੁੱਛਦਾ ਸੀ। ਜਦੋਂ ਉਹ ਸੁਰਗਵਾਸ ਹੋ ਗਏ, ਫਿਰ ਲੋਕ ਉਹਦੀ ਪੂਜਣ ਲੱਗੇ, ਉਹ ਕੰਮ ਚੰਗੇ ਕਰਦੇ। ਇਸੇ ਤਰ੍ਹਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਸਾਡੇ ਹੱਕਾਂ ਲਈ ਬੜਾ ਸੰਘਰਸ਼ ਕਰਕੇ ਗਏ, ਪੱਚੀ ਸਾਲ ਸੰਘਰਸ਼ ਕਰ ਗਏ। ਸਾਡੇ ਲੋਕ ਹੀ ਉਹਦੇ ਬਰਖਲਾਫ ਹੋ ਗਏ, ਗਾਂਧੀ ਪਰਿਵਾਰ ਨੇ ਉਹਨਾਂ ਨੂੰ ਲੜਾ ਦਿੱਤਾ। ਲੇਕਿਨ ਜਦੋਂ ਉਹ ਸੁਰਗਵਾਸ ਹੋਏ, ਉਹਨਾਂ ਨੇ ਚਾਰ ਬੱਚੇ ਸਾਡੇ ਲਈ ਸ਼ਹੀਦੀ ਪ੍ਰਾਪਤ ਕਰ ਦਿੱਤੀ, ਫਿਰ ਉਹਦੀ ਪੂਜਾ ਕਰਨ ਲੱਗੇ ਵੀ ਬਾਬਾ ਸਾਹਿਬ ਨੇ ਸਾਡੇ ਲਈ ਕੁਝ ਕੀਤਾ। ਤੇ ਮੈਨੂੰ ਪਤਾ ਮੇਰਾ ਤੁਸੀਂ ਕਿਹੜਾ ਮਾੜਾ ਮੋਟਾ ਰੱਖਣਾ ਲੱਲਾ ਖੱਖਾ ਜਿਹਾ ਵੀ ਸਾਡੇ ਹੱਕਾਂ ਲਈ ਲੜਦਾ, ਸਾਨੂੰ ਬੁਲਾਉਂਦਾ, ਸਾਨੂੰ ਸਿਖਾਉਂਦਾ ਹੈ, ਹੈਨਾ? ਨਹੀਂ, ਮੈਨੂੰ ਪਤਾ, ਤੁਹਾਡੀ ਮਰਜ਼ੀ ਹੈ। ਬੜਾ ਦੁਖੀ ਹੁੰਦਾ ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।